ਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ।
ਹਾਂ ਹਾਂ, ਠੀਕ ਹੈ, ਠੀਕ ਹੈ।
ਸਵਾਗਤ ਕਰਦੇ ਹਾਂ ਇੱਕ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ।
ਠੀਕ ਹੈ ਬਾਈ, ਪੱਠੇ ਪੁੱਠੇ ਪਾ ਕੇ ਬਾਹਰ ਨਮਾ ਨਮੂ ਕੇ ਤਿਆਰੀ ਚ।
ਜੇ ਕਿਸੇ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਕੰਟੈਕਟ ਨੰਬਰ 8427595211।
ਹਾਂ, ਵੀਡੀਓ ਆਇਆ ਵਾ ਆਪਣੇ ਘਰੇ।
ਬਾਈ ਗੋਲਡੀ ਕੋਲ ਪਹੁੰਚਿਆ ਦੋਸਤੋ, Brar and Khan dairy farm ਦੇ ਵਿੱਚ, ਤੇ ਇੱਕ ਤੁਹਾਨੂੰ ਵੀਡੀਓ ਦੇ ਨਾਲ ਨਾਲ ਆਪਾਂ ਦਰਸ਼ਨ ਜ਼ਰੂਰ ਕਰਾਉਂਦੇ ਆ ਆਪਣੇ ਪੁਰਾਣੇ ਦੋਸਤ ਦੇ, ਪਲਟੂ ਕੁਮਾਰ ਦੇ।
ਹਾਂ, ਠੀਕ ਹੈ, ਠੀਕ
ਆਹ ਦੇਖੋ, ਮੈਨੂੰ ਤਾਂ ਐਂ ਲੱਗਦਾ ਜਿਵੇਂ ਬਾਹਰਲੇ ਕੋਈ ਕੰਟਰੀ ਕੁੰਟਰੀ ਚ ਆਇਆ ਲੱਗਦਾ ਨਾ ਪਲਟੂ, ਇਦਾਂ ਲੱਗਦਾ
ਠੀਕ ਹੈ ਬਾਈ, ਠੀਕ ਹੈ, ਠੀਕ ਠੀਕ ਹੈ, ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਆ ਗੱਲ, ਸਤਿ ਸ੍ਰੀ ਅਕਾਲ ਬਾਈ ਜੀ।
ਰੰਗ ਬੰਨੀ ਬੈਠਾ ਪਲਟੂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹੱਸੀ ਕਵੇ ਪਲਟੂ, ਕੀ ਹਾਲ ਆ?
ਹੋਰ?
ਠੀਕ ਆ।
ਹਾਂ ਹਾਂ,
ਆ ਬੜਾ ਪਲਟੂ ਰੁਮਾਲ ਮੂਲ ਬੰਨਿਆ, ਸੰਗਲ ਸੁੰਗਲ ਬੜਾ ਗਲ ਚ ਪਾਇਆ। ਕਿਹੜੀ ਕੰਟਰੀ ਚ ਗਿਆ ਸੀ ਓਏ?
ਕੰਟਰੀ ਚ ਤਾਂ ਬਿਹਾਰ ਚ ਜਾ ਕੇ ਆਇਆ।
ਬਿਹਾਰ ਤੇ ਜਾ ਕੇ ਸਟੇਟ ਹੀ ਕਰੀ ਆ।
ਹਾਂ ਹਾਂ ਹਾਂ,
ਤੇ ਕਿੱਥੇ ਰਹਿਣ ਲੱਗੇ ਇੰਨਾ ਟਾਈਮ?
ਬਸ ਘਰੇ ਹੀ ਲਾਇਆ 4 ਮਹੀਨੇ।
ਯਾਰ ਵੀਡੀਓ ਹੀ ਬੰਦ ਕਰਾ ਦੇ ਤੂੰ ਤਾਂ। ਬਾਈ ਨੇ ਅੱਜ ਫੋਨ ਲਾਇਆ, ਕਹਿੰਦਾ ਵੀ ਪਲਟੂ ਆ ਗਿਆ ਬਾਈ ਆਪਣਾ ਪੁਰਾਣਾ ਜੀ, ਤੇ ਵੀਡੀਓ ਪਾ ਕੇ ਜਾ।
ਹਾਂਜੀ, ਠੀਕ ਸੱਟ ਸੱਟ, ਹਾਂ ਹਾਂ, ਜਮਾ ਸੱਟ।
ਤੇ ਕਿਵੇਂ ਆ, ਸੈੱਟ ਆ ਪਰਿਵਾਰ ਠੀਕ ਆ? ਕਿੰਨਾ ਕੁ ਮਾਲ ਮੂਲ ਲਿਆਂਦਾ?
ਮਾਲ ਮੂਲ ਤਾਂ ਬਹੁਤ ਖੜਾ ਪਿਆ ਆਪਣੇ ਕੋਲ।
ਤੇ ਆ ਸੰਗਲ ਜਾ ਕਿਵੇਂ ਗੱਲ ਤੇ ਪਾਈ ਫਿਰਦਾ?
ਸੰਗਲ ਤਾਂ ਵੀ ਪਾਲਿਆ ਸ਼ੌਂਕ ਬਾਜੋਂ।
ਠੀਕ ਆ, ਸੌਂਗਾ ਜੋ ਮੈਂ ਤਾਂ ਕਿਹਾ ਬਾਹਰਲੀ ਕੰਟਰੀ ਕੁੰਟਰੀ ਜਾ ਕੇ ਆਇਆ ਕਿਤੇ।
ਨਹੀਂ ਨਹੀਂ ਨਹੀਂ, ਚਲੋ ਫਿਰ ਆ ਜਾਓ, ਦੇਖੋ।
ਚੱਲ ਆਇਆ ਫਿਰ ਕਰਾ ਮਾਲ ਦੇ ਦਰਸ਼ਨ। ਆ ਸੱਜਣੋ, ਬਾਈ ਪਲਟੂ ਕੁਮਾਰ ਦਾ ਜਿਹੜਾ ਫਾਰਮ ਆ, ਬਾਈ ਗੋਲਡੀ ਵਰਗਿਆਂ ਕੋਲੇ ਆਇਆ ਵਾ ਬਾਈ। ਆਹ ਦੇਖ ਲਓ ਤੁਸੀਂ, ਸ਼ਾਨਦਾਰ ਵਹਿੜਾਂ ਤੁਹਾਨੂੰ ਕਰਾਉਨੇ ਆ ਚੈੱਕ ਆਪਾਂ। ਤੇ ਦੋਸਤੋ, ਬਾਕੀ ਕੱਲੀ ਕੱਲੀ ਵਹਿੜ ਦੀ ਡਿਟੇਲ ਲੈ ਕੇ ਤੁਹਾਨੂੰ ਸਾਂਝੀ ਕਰਾਂਗੇ। ਜਿਹੜਾ ਨੰਬਰ ਆ ਬਾਈ ਦਾ ਸਕਰੀਨ ਤੇ ਚੱਲੂਗਾ। ਕਿਸੇ ਵੀ ਦੋਸਤ ਮਿੱਤਰ ਨੇ ਜੇ ਕੋਈ ਵੀ ਵਹਿੜ ਦੀ ਖਰੀਦਦਾਰੀ ਕਰਨੀ ਆ ਤਾਂ ਮਾਲਕ ਦੇ ਨੰਬਰ ਤੋਂ ਲੈ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਪਲਟੂ ਤੋਂ ਲੈਣੇ ਆ ਡਿਟੇਲ। ਆਇਆ ਬਾਈ ਪਲਟੂ।
ਹੋਰ ਬਾਈ ਦੇਖੋ, ਠੀਕ ਹੈ, ਠੀਕ ਹੈ, ਚੱਲ ਇੱਥੋਂ ਕਰ, ਇੱਥੋਂ ਇੱਥੋਂ ਇੱਥੋਂ।
ਵਧੀਆ ਵਧੀਆ, ਕੀ ਹਾਲ ਨੇ? ਇੱਧਰ ਹੀ ਆਇਆ। ਲਓ ਵੀ ਸੱਜਣੋ, ਆਹ ਦਿਖਾ ਕੇ ਪਹਿਲਾਂ ਚੱਲ ਆਹ ਦਿਖਾ ਦੇ।
ਹਾਂ ਹਾਂ,
ਪਲਟੂ ਕਹਿੰਦਾ ਯਾਰ ਆਹ ਬਾਹਲੀ ਮੈਨੂੰ ਚੰਗੀ ਵਹਿੜ ਲੱਗਦੀ ਆ, ਸਕੀਨ ਮਨ ਨੂੰ ਜਿਹੜੀ ਖੁਸ਼ੀ ਦਿੰਦੀ ਆ।
ਹਾਂਜੀ,
ਪਹਿਲਾਂ ਇਹਦੀ ਡਿਟੇਲ ਲੈਣੇ ਆਪਾਂ। ਹਾਂ ਵੀ ਪਲਟੂ, ਕੀ ਡਿਟੇਲ ਆ ਵਹਿੜ ਦੀ?
ਲਓ ਜੀ। ਹਾਂਜੀ, ਡਿਟੇਲ ਤਾਂ ਜੀ ਪਹਿਲਾਂ ਨਾ ਇਹ।
ਪਹਿਲਣ ਪਲੂਣ ਵੱਸੀ ਆ, ਮੂੰਹੋਂ
ਹਾਂਜੀ, ਮੂੰਹੋਂ ਦਿਖਾ ਦਿੰਨੇ ਸਿੱਧਾ ਹੀ ਆਪਾਂ ਡਾਇਰੈਕਟ ਹੀ। ਝੂਠ ਵਾਲਾ ਤਾਂ ਕੰਮ ਇੱਥੇ ਕਰਦੇ ਨਹੀਂ ਆਪਾਂ।
ਖੀਰੀ ਆ।
ਝੂਠ ਵਾਲੇ ਦਾ 5000 ਜੁਰਮਾਨਾ ਹੈਗਾ ਬਾਈ, ਠੀਕ ਹੈ।
ਵਾਹ ਜੀ ਵਾਹ, ਉਹੀ ਉਹੀ ਆ ਦੋਸਤ, ਵੇਖ ਲਓ ਡਾਇਲੌਗ ਆਪਣੇ ਪਲਟੂ ਵਾਲੀ ਦੇ, ਗਿਆ ਚਲਾ ਗਿਆ ਇਹ ਜ਼ਰੂਰ।
ਹਾਂ ਹਾਂ, ਤਾਂ ਮਾਲ ਦੇਖੋ ਪਹਿਲਾਂ, ਫਿਰ ਗੱਲ ਕਰਿਓ।
ਤੇ ਹਾਂ, ਕੁਆਲਿਟੀ ਚੈੱਕ ਕਰੋ ਪਹਿਲਾਂ।
ਕੁਆਲਿਟੀ ਚੈੱਕ ਕਰੋ, ਥਣ ਲੇਵਾ ਭਾਂਡਾ ਪੂਰਾ ਚੀਜ਼ ਤੋੜ ਕੇ ਦਿਖਾ ਦਿੰਨੇ ਆ, ਠੀਕ ਹੈ।
ਸਹੀ ਆ, ਸਹੀ ਜੀ। ਲਓ ਵੀ ਸੱਜਣੋ, ਚੈੱਕ ਕਰ ਲਓ ਵਹਿੜ ਦਾ ਤੋਰਾ, ਹੰਸ ਵਰਗੀ ਤੋਰਾ ਕਰਮ ਵਾਲੀ ਦੀ।
ਦੇਖ ਲਓ। ਹਾਂਜੀ,
ਬਚ ਕੇ ਮੈਟ ਤੇ ਥੋੜਾ ਜਿਹਾ ਤਿਲਕਣ ਵਾਲੀ ਹੋ ਜਾਂਦੀ ਆ। ਕਰਮ ਵਾਲੀ ਹੰਸ ਵਾਲੀ ਤੋਰਾ। ਵਾਹ ਜੀ ਵਾਹ। ਲਿਆ ਵੀ ਪਲਟੂ ਵਾਪਸ।
ਅੱਧੇ ਪੰਜਾਬ ਚੋਂ ਵੀ ਨਹੀਂ ਲੱਭਣਾ ਬਾਈ ਇਹ।
ਕੱਦ ਦੇਖੋ ਮਿੱਤਰੋ, ਪਲਟੂ ਤੋਂ ਉੱਪਰ ਜਾਂਦੀ ਆ।
ਹਾਂਜੀ
ਵਹਿੜ ਦਾ ਕੱਦ ਦੇਖੋ, ਕਿਉਂਕਿ ਵੇਖੋ ਕੱਦ ਤੇ ਵਜਨ ਵਜੂਦ ਦੇ ਨਾਲ ਹੀ ਪਸ਼ੂ ਨੇ ਦੁੱਧ ਦੇਣਾ ਹੁੰਦਾ ਨਾ।
ਹਾਂਜੀ ਹਾਂਜੀ,
ਚੰਗਾ ਥਣ ਭਾਂਡਾ, ਜਿਹੜੇ ਸਨ ਪਲੂਣ ਵੱਛੀ ਆ, ਬਹੁਤ ਚੰਗੇ ਦੁੱਧ ਦੀ ਆਸ ਕਰਦੇ ਆ। ਇਹ ਫਾਰਮ ਤੋਂ ਲੈ ਕੇ ਆਏ ਪਲਟੂ ਜਾਂ ਕਿਵੇਂ ਆ?
ਇਹ ਪਤਾ ਤਾਂ ਉਹਨਾਂ ਨੂੰ ਜਾਂ ਸਰਦਾਰ ਨੂੰ ਵੀ ਪਤਾ ਨਹੀਂ ਕਿੱਥੋਂ ਲੈ ਕੇ ਆ, ਫਾਰਮ ਚੋਂ ਲਿਆਂਦਾ ਕਿ ਕਿੱਥੋਂ ਲਿਆਂਦਾ।
ਠੀਕ ਆ, ਠੀਕ ਆ। ਤੇ ਆਪਣਾ ਕਿੰਨਾ ਟਾਈਮ ਰਹਿ ਗਿਆ ਇਹਦਾ ਸੂਣ ਚ?
ਸੂਣ ਚ ਲੈ ਜੂਗਾ 4-5 ਦਿਨ।
4-5 ਦਿਨ ਰਹਿ ਜਾਊਗਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ ਬਾਈ। ਤੇ ਦੁੱਧ ਦੀ ਕਿੰਨੀ ਕੁ ਉਮੀਦ ਕਰਦੇ, ਦੁੱਧ ਕਿੰਨਾ ਕੁ ਦੇ ਦੂਗੀ?
ਸੀਲ ਠੰਡੇ ਵਾਧੂ ਆ। ਹੈਂ, ਦੁੱਧ ਆਪਾਂ ਬਾਹਲਾ ਦਾ ਨਹੀਂ ਕਹਿੰਦੇ ਬਾਈ, ਠੀਕ ਹੈ।
ਥਣ ਭਾਂਡੇ ਦੇ ਹਿਸਾਬ ਨਾਲ ਕਿੰਨਾ ਦੇ ਦੂ?
ਹਾਂ ਵੀ 25 ਪਲੱਸ ਤਾਂ ਦੇਣਾ ਚਾਹੀਦਾ, ਹੈਨਾ।
ਸਹੀ ਆ। ਬਾਕੀ ਸੇਵਾ ਦੋਸਤੋ ਵੀ 20 ਤੋਂ 25 ਪਲੱਸ ਕਹਿੰਦੇ ਆ।
ਹਾਂਜੀ
ਤੇ ਬਾਕੀ ਤੁਹਾਨੂੰ ਨੇੜ ਤੋਂ ਆਪਾਂ ਥਣਾਂ ਦੀ ਕੁਆਲਿਟੀ ਚੈੱਕ ਕਰਾ ਦਿੰਨੇ ਆ। ਆਹ ਦੇਖੋ, ਸੀਲਸ ਲੱਗਦਾ ਪੂਰੀਆਂ ਨਾ ਕਰਮ ਵਾਲੀਆਂ।
ਹਾਂਜੀ ਹਾਂਜੀ, ਆਹ ਦੇਖ ਲਓ ਭਲਾ, ਕੋਈ ਝੂਠ ਵਾਲੀ ਗੱਲ ਤਾਂ ਹੈ ਹੀ ਨਹੀਂ, ਮੈਂ ਹੱਥ ਫੇਰਦਾ ਲੈ, ਕੋਈ ਚੱਕਰ ਨਹੀਂ।
ਜਿਹੜੇ ਸਾਨਾ ਪਲੂਣ ਹੈ ਨਾ, ਵੇਖ ਲਓ ਦੋਸਤੋ, ਜਮਾ ਪਲਟੂ ਬਾਈ ਬੈਲ, ਕੋਈ ਚੱਕਰ ਹੀ ਨਹੀਂ ਯਾਰ ਕਿਸੇ ਪਾਸੋਂ ਵੀ। ਇੱਧਰਲੀ ਵੀ ਦੇ ਦੇ ਪਲਟੂ ਡਿਟੇਲ ਬਾਈ, ਫਿਰ ਆਪਾਂ ਇੱਧਰ ਨੂੰ ਚੱਲਾਂਗੇ।
ਹੈਡ ਵੀ ਦੇ ਇਹਦਾ ਡਿਟੇਲ ਹੈ ਪਹਿਲਾਂ ਬਾਈ।
ਓਕੇ ਆ।
ਹਾਂ,
ਲਓ ਵੀ ਸੱਜਣੋ, ਦੂਸਰਾ ਨਗ ਹੈ।
ਆਹ ਦੇਖੋ ਇੱਕ ਹੋਰ ਮੋਰਨੀ ਦਾ ਬੱਚਾ।
ਵਾਹ ਜੀ ਵਾਹ।
ਹਾਂ, ਕੁਆਲਿਟੀ ਦੇਖੋ ਪਹਿਲਾਂ।
ਲੈ ਇਹਦਾ ਤੋਰਾ ਇਹਦਾ ਵੀ ਚੈੱਕ ਕਰਾ ਦੇ ਕਰਮ ਵਾਲੀ ਦਾ। ਪ੍ਰਿੰਟ ਵਗੈਰਾ ਜਮਾ ਬਿਲਕੁਲ ਜਾਇਜ਼ ਆ ਦੋਸਤੋ, ਜਿਹੋ ਜਿਹਾ ਵਾਈਟ ਆ ਉਦਾਂ ਦਾ ਹੀ ਜਿਵੇਂ ਵਿੱਚ ਬਲੈਕ ਆ, ਕਮਾਲ ਹੀ ਕਰੀ ਪਈ ਆ।
ਹਾਂਜੀ ਹਾਂਜੀ, ਸਾਰਾ ਕੁਝ ਦਿਖਾਵਾਂਗੇ। ਇਹ ਤਾਂ ਬਾਈ ਹਾਰ ਸ਼ਿੰਗਾਰ ਨਹੀਂ ਲਾਇਆ, ਠੀਕ ਹੈ ਨਾ।
ਸਹੀ ਗੱਲ ਆ, ਸਹੀ ਗੱਲ, ਸਹੀ ਗੱਲ। ਮੈਂ ਚੈੱਕ ਕਰੋ, ਜਿਹੜਾ ਪਲਟੂ ਕਮਾਰਨਾ ਬਾਈ ਪੂਰਾ ਸ਼ੌਂਕ ਨਾਲ ਮਾਲ ਸਾਂਭਦਾ। ਜਦੋਂ ਪਲਟੂ ਚਲਾ ਗਿਆ ਇੱਥੇ ਬਾਈ ਗੋਲਡੀ ਨੇ ਬਹੁਤ ਮਿਸ ਕਰਿਆ ਇਹਨੂੰ ਯਾਰ। ਪਲਟੂ ਯਾਰ ਉਹ ਕੋਈ ਕੁਦਰਤੀ ਹੋ ਜਾਂਦੀਆਂ ਚਲੋ ਪ੍ਰੋਬਲਮਾਂ ਘਰੇਲੂ, ਹੁਣ ਘਰ ਘਰ ਪਾਈ ਜਾਂਦਾ ਪਲਟੂ ਆਪਦਾ ਵਿਹਾਰ 'ਚ। ਤੇ ਪ੍ਰਿੰਟ ਵਗੈਰਾ ਚੈੱਕ ਕਰ ਲਓ ਬੈਠ ਦਾ, ਪੂਰਾ ਟੌਪ ਆ। ਤੋਰਾ ਵਗੈਰਾ ਚੈੱਕ ਕਰ ਲਓ, ਅਡਰ ਕੁਆਲਿਟੀ ਚੈੱਕ ਕਰ ਲਓ, ਕਰਮ ਵਾਲੀ ਫਸੀ ਖੜੀ ਆ। ਦੋਸਤੋ ਇੱਕ ਗੱਲ ਕਹਿਣ ਦੀ ਤੇ ਕਮਾਉਣ ਦੀ ਹੁੰਦੀ ਆ ਨਾ, ਇਹ ਵਿੱਚ ਕਹਿਣਾ ਵੀ ਤੇ ਕਮਾਉਣਾ ਵੀ ਓਨਾ ਹੀ ਆ। ਚੈੱਕ ਕਰ ਲਓ ਸਾਹਮਣੇ, ਆਪਾਂ ਨੂੰ ਬਾਹਲੀ ਸਲਾਹਤਾ ਕਰਨ ਦੀ ਲੋੜ ਨਹੀਂ, ਵੈੜ ਦੀ ਚੰਗੀ ਆ। ਬਾਕੀ ਦੋਸਤੋ ਆਹ ਅਡਰ ਕੁਆਲਿਟੀ ਆ, ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਨੇ ਆ। ਤੋਰਾ ਤੁਹਾਨੂੰ ਦਿਖਾਤਾ ਕਰਮ ਵਾਲੇ ਦਾ, ਚਾਰੇ ਥਣ ਨਿਖੜਵੇਂ ਆ। ਤੇ ਪਲਟੂ ਮੁੱਲ ਵਗੈਰਾ ਬਾਈ ਇਹਦਾ?
ਮੁੱਲ ਤਾਂ ਬਾਈ ਲੋਕ ਤਾਂ 2.5-2.5 ਲੱਖ ਦੇ ਮੰਗਦੇ ਆ ਇਹ, ਠੀਕ ਹੈ ਨਾ।
ਠੀਕ ਆ।
ਤੇ ਜੇ ਸਾਡੇ ਕੋਲੇ ਆ ਗਿਆ ਬੰਦਾ, ਅਸੀਂ ਉਹਦੇ ਰੇਟ ਨਾਲ ਦੇ ਦਾਂਗੇ ਹਿਸਾਬ ਨਾਲ।
ਹਾਂ, ਆਪਣੇ ਤੇਰੇ ਹਿਸਾਬ ਨਾਲ ਵੀ ਆਏ ਤਾਂ ਤੂੰ ਤਾਂ 2.5 ਲੱਖ ਮੰਗ ਕੇ ਬਹਿ ਜਾਏਗਾ।
ਹਾਂ, ਨਹੀਂ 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 ਬਾਈ, ਕੋਈ ਗੱਲ ਨਹੀਂ।
ਕੋਈ ਬੰਦਾ ਆਉਂਦਾ ਯਾਰ ਕਈ ਵਾਰੀ ਮਾਨਤਨ ਫੁੱਲ ਕਰਿਓ, ਆਏ ਨਾ ਹੋ ਗਿਆ ਤੂੰ ਵੀ ਉਹਨਾਂ ਨੂੰ ਝਕੋਚ ਕਰਾ ਦੇ।
ਹਾਂ, ਨਹੀਂ ਨਹੀਂ ਨਹੀਂ, ਜੇ ਆ ਗਿਆ ਬੰਦਾ ਆਪਾਂ ਮੋੜਦੇ ਨਹੀਂ ਬਾਈ, ਠੀਕ ਹੈ।
ਬਸ ਠੀਕ ਆ।
ਜਿਵੇਂ ਉਹ ਕਹੂਗਾ ਉਵੇਂ ਕਰ ਦਾਂਗੇ।
ਬਸ ਆਹ ਦੇਖ ਲਓ ਦੋਸਤੋ, ਵਹਿੜਾਂ ਟੌਪ ਕੁਆਲਿਟੀ ਆ, ਭੁੱਖ ਲੈਂਦੀ ਆ ਦੇਖ ਕੇ ਕਰਮ ਵਾਲੀ ਦੀ।
ਹਾਂ ਹਾਂ, ਜਿਵੇਂ ਕਹੂਗਾ ਉਵੇਂ ਕਰ ਲਾਂਗੇ ਆਪਾਂ।
ਤੇ ਤੀਜੇ ਦੀ ਵੀ ਦੇ ਡਿਟੇਲ।
ਹਾਂਜੀ, ਤੀਜੇ ਤੇ ਵੀ ਲਾਓ ਡਿਟੇਲ। ਆ ਦੇਖੋ, ਸੀਲ ਠੰਡੇ ਵਾਧੂ ਆ, ਹਜੇ ਲੈ ਜੂਗੀ 10 ਦਿਨ।
ਆ ਪਹਿਲਾਂ ਆਹ ਦੱਸੀ ਇਹ ਕਿਵੇਂ ਆਹ ਲੇਵੇ ਜਾਂ ਭਲਾ ਪਾਲਾ ਹਜੇ ਸੂਈ ਤਾਂ ਨਹੀਂ?
ਕੱਚੀ ਹੈ ਭਾਣ ਇਹ, ਭਾਲਾ ਭਾਲ। ਹਾਂ, ਨਹੀਂ ਨਹੀਂ ਨਹੀਂ, ਕੱਚੀ ਹਲੇ ਬਾਈ, ਲੈ ਜੂਗੀ ਹਫਤੇ ਤੋਂ ਬਾਅਦ, 10 ਦਿਨ ਲੈ ਜੂਗੀ ਘੱਟ।
ਮੈਂ ਕਹਿੰਦਾ ਸੂਈ ਵੀ। ਠੀਕ ਆ।
ਹਾਂ, ਸੂਆ ਇਹਦਾ ਹੋਊ ਦੂਜਾ ਬਾਈ।
ਤੇ ਕਿਹੜਾ ਸੂਆ ਇਹ? ਇਹਦਾ ਦੂਜਾ ਸੂਆ ਦੂਸਰਾ।
ਹਾਂਜੀ,
ਤੇ ਅਡਰ ਕੁਆਲਿਟੀ ਤੁਹਾਨੂੰ ਨੇੜ ਤੋਂ ਚੈੱਕ ਕਰਾਤੀ ਆ। ਬਾਈ ਕਹਿੰਦਾ ਭਲਾ ਵਗੈਰਾ, ਬਾਕੀ ਕਹਿੰਦੇ ਨੇ ਵੀ ਤੁਸੀਂ ਆਪ ਸਿਆਣੇ ਆ, ਸਾਰਾ ਕੁਝ ਜਾਣਦੇ ਆ ਨਾ ਆਪਦੇ ਹਿਸਾਬ ਨਾਲ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਆਪਦਾ। ਆ ਕੇ ਇੱਥੇ ਫਾਰਮ ਦੇ ਵਿੱਚ ਪਲਟੂ ਕੋਲ ਆ ਕੇ ਦੋ ਡੰਗ ਚਾਰ ਡੰਗ ਜਿਹੜਾ ਪਸ਼ੂ ਸੂਇਆ ਹੁੰਦਾ ਉਹਨੂੰ ਚੋਵੋ। ਜਿਹੜਾ ਕੋਈ ਗੱਭਣ ਲੈ ਕੇ ਨਾ ਆਪਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਕਹਿੰਦਾ ਕਿਸੇ ਵੀ ਫਾਰਮ 'ਚ ਜਾਂਦੇ ਆ, ਕਿਸੇ ਵੀ ਘਰ ਤੋਂ ਲੈਂਦੇ ਆ, ਆਪਦੀ ਤਸੱਲੀ ਜ਼ਰੂਰ ਕਰਿਆ ਕਰੋ। ਤੇ ਜਿਹੜਾ ਇਹ ਵੈੜ ਦਾ ਪ੍ਰਿੰਟ ਵਗੈਰਾ ਤੁਸੀਂ ਚੈੱਕ ਕਰ ਲਓ, ਤੇ ਇਹਦਾ ਮੁੱਲ ਵਗੈਰਾ?
ਆ ਜਾਓ ਮੁੱਲ ਉਹਦਾ ਹੈਗਾ ਜੀ, ਕਹਿ ਤਾਂ ਦਿੱਤਾ ਤੁਹਾਨੂੰ ਵੀ ਆਏ ਤੋਂ ਮੋੜਨਾ ਨਹੀਂ, ਮੁੱਲ ਕਰੇ ਤਾਂ ਕੋਈ ਫਾਇਦਾ ਨਹੀਂ ਬਾਈ।
ਠੀਕ ਆ ਬਾਈ, ਸਹੀ ਆ, ਸਹੀ ਆ, ਸਹੀ ਆ।
ਐਵੇਂ ਕਹਿ ਦੀ ਇੰਨਾ ਜਾਓ ਫਲਾਨਾ ਧੋਖਾ, ਠੀਕ ਹੈ ਨਾ?
ਬਾਕੀ ਕੋਈ ਨਹੀਂ ਦੋਸਤੋ, ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲਦਾ ਹੋਊਗਾ, ਮਾਲਕ ਵੀ ਦਾ ਤੁਸੀਂ ਗੱਲ ਕਰ ਸਕਦੇ ਆ ਫੋਨ ਤੇ, ਮੁੱਲ ਵਗੈਰਾ ਵੀ ਤੁਸੀਂ ਬਾਈ ਨਾਲ ਗੱਲ ਕਰਕੇ ਕਰਵਾ ਸਕਦੇ ਆ।
ਹਾਂ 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 ਹਾਂ।
ਤੇ ਜਾਇਜ਼ ਰੇਟ ਹੀ ਹੁੰਦੇ ਆ ਬਾਈਆਂ ਦੇ ਪਸ਼ੂ ਦੇ ਹਿਸਾਬ ਨਾਲ। ਤੇ ਇਹਦਾ ਕਰਮ ਵਾਲੇ ਦਾ ਕਿਵੇਂ ਆ?
ਇਹ ਬਾਈ ਸੂਈ ਵੀ ਆ।
ਇਹ ਸੂਈ ਵੀ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੀਲ ਠੰਡੀ ਇਹ ਵੀ ਵਾਧੂ ਆ।
ਕਰੀ ਆ ਆਰਡਰ ਕੁਆਲਿਟੀ ਚੈੱਕ ਕਰਾਈਏ। ਕਿੰਨਾ ਦੁੱਧ ਇਸ ਟਾਈਮ ਤਿਆਰ ਇਹਦੇ ਥੱਲੇ?
ਹਾਂ, ਆ ਲੈ। ਇਹਦੇ ਕੋਲ ਇਸ ਟਾਈਮ ਬਾਈ 10 ਕਿਲੋ ਦੁੱਧ ਹਾਜ਼ਰ ਆ।
10 ਕਿਲੋ ਕੰਡੇ ਵਾਲਾ
ਹਾਂ ਹਾਂਜੀ, ਪੰਜ ਚਾਰ ਟਾਈਮ ਬੰਦਾ ਚੋਲੇ।
ਤਸੱਲੀ ਨਾਲ, ਪੱਕੀ ਗੱਲ ਆ, ਦੇ ਦੇਗਾ ਜੋ ਵੀ।
ਹਾਂ ਠੀਕ ਹੈ, ਹਾਂਜੀ ਹਾਂ ਹਾਂ।
ਤੇ ਕਿੰਨੇ ਕੁ ਰੇਟ 'ਚ ਦੇ ਦੇਗਾ ਇਸ 10 ਕਿਲੋ ਵਾਲਾ?
ਰੇਟ ਵੀ ਬਾਈ ਇਹਦਾ ਆਏ ਤੋਂ ਹੀ ਹੋਊਗਾ, ਠੀਕ ਹੈ।
ਤਾਂ ਵੀ ਤੇਰੇ ਹਿਸਾਬ ਨਾਲ ਜਾਇਜ਼ ਆ।
ਹਾਂ ਹਾਂ, ਜਾਇਜ਼ ਹੀ ਜਾਇਜ਼ ਆ, ਬਸ ਬੰਦਾ ਆ ਜੇ ਤਾਂ ਆਪਾਂ ਸੁੱਕਾ ਨਹੀਂ ਜਾਣ ਦਿੰਦੇ, ਠੀਕ ਹੈ। ਜਿਵੇਂ ਕਹਿਣਗੇ ਉਵੇਂ ਹੀ ਕਰ ਲਾਂਗੇ, ਠੀਕ ਹੈ।
ਠੀਕ ਆ, ਠੀਕ ਆ, ਬਸ ਸਹੀ ਆ। ਤੇ ਇਹ ਕ੍ਰਾਸ 'ਚ ਪੈਂਦੀ ਆ ਕਿ HF ਜੀ ਆ?
ਨਹੀਂ ਨਹੀਂ, HF ਹੀ ਹੈ, ਥੋੜਾ ਜਿਹਾ ਕਲਰ ਪ੍ਰਿੰਟ ਘੱਟ।
HF ਕੱਲ, ਹਾਂ ਕਲਰ ਪ੍ਰਿੰਟ ਘੱਟ ਆ।
ਹਾਂ ਹਾਂ ਹਾਂ।
ਦੋਸਤੋ ਆ ਚੈੱਕ ਕਰ ਲਓ, ਪਰਖ ਨਾਲ ਖਰਾਬ ਕਰ ਲਿਓ। ਬਾਕੀ ਤੁਹਾਨੂੰ ਦੱਸਿਆ ਵੀ ਰੇਟ ਦੀ ਨਾ ਟੈਨਸ਼ਨ ਲਿਓ, ਰੇਟ ਬਾਈ ਨਾਲ ਗੋਲਡੀ ਦਾ ਜਿਹੜਾ ਨੰਬਰ ਆ ਸਕਰੀਨ ਤੇ ਚੱਲਦਾ ਹੋਊ, ਵੀਡੀਓ ਦਿਖਾਇਓ, ਫੋਟੋ ਸੈਂਡ ਕਰ ਦਿਓ, ਤੁਹਾਨੂੰ ਸਾਰਾ ਕੁਝ ਕਲੀਅਰ ਕਰ ਦੇਣਗੇ। ਤੇ ਆ ਕਰਮ ਵਾਲੀ jarsy, ਪੰਜਾਬ jarsy ਆ ਇਹ?
ਹਾਂਜੀ ਹਾਂਜੀ, ਪੰਜਾਬ jarsy ਆ, ਸੀਲ ਠੰਡੀ ਇਹ ਵੀ ਵਾਧੂ ਆ, ਦੇਖ ਲਾ।
ਹਾਂ, ਆਰਡਰ ਕੁਆਲਿਟੀ ਚੈੱਕ ਕਰੋ।
ਹਾਂ, ਭਲੇ ਜਵਾਕ ਖੇਡੀ ਜਾਣ ਥੱਲੇ।
ਬਾਲ ਢਿੱਲਾਂ ਦੋਸਤੋ ਪਈਆਂ ਹੈ ਤਾਂ ਮੇਰੇ ਹਿਸਾਬ ਨਾਲ ਟਾਈਮ ਬਹੁਤ ਲੈ ਜੂ ਇਹ। ਕਿੰਨਾ ਟਾਈਮ ਰਹਿੰਦਾ?
ਇਹ ਬਾਲਾ ਤਾਂ ਨਹੀਂ ਕਹਿੰਦਾ, 15-20 ਦਿਨ ਦਾ ਲੈ ਜੂ।
ਹਾਂ ਨਾਰਮਲ, ਕਿਉਂਕਿ ਬਾਲ ਢਿੱਲਾਂ ਬਹੁਤ ਪਈਆਂ ਨਾ ਕਰਮ ਵਾਲੀ ਦੀਆਂ।
ਹਾਂਜੀ ਹਾਂਜੀ, ਬੱਚੀ ਬਹੁਤ ਚੰਗੀ ਆ, ਜਿੰਨੀ ਕਹਿ ਦੇ।
ਤੇ ਸਹੀ ਆ, ਆ ਚੈੱਕ ਕਰ ਲਓ ਦੋਸਤੋ।
ਹਾਂ
ਤੇ ਇਹਦਾ ਪ੍ਰਾਈਸ ਵੀ ਫੋਨ ਤੇ ਕਰ ਦੋਗੇ?
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਦੱਸਿਆ ਤਾਂ ਹੈ, ਜਿਵੇਂ ਕਹਿਣਗੇ ਉਵੇਂ ਹੀ ਕਰ ਲਾਂਗੇ।
ਠੀਕ, ਹਾਂ ਦੋ ਬਸ ਸਹੀ ਆ। ਤੇ ਆਹ ਕ੍ਰਾਸ ਆ ਗਈ ਹੈ ਨਾ, ਇਹ ਕ੍ਰਾਸ ਠੰਡੀ ਆ, ਕਈ ਵਾਰ ਛਾਲ ਤਾਂ ਨਹੀਂ ਮਾਰਦੀ?
ਹਾਂਜੀ ਹਾਂਜੀ, ਇਹ ਵੀ ਸੀਲ ਠੰਡੀ ਵਾਧੂ ਆ। ਹੈਂ, ਨਹੀਂ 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 ਨਹੀਂ, ਛਾਲਾਂ ਵਾਲੀਆਂ ਇੱਥੇ ਕਿੱਥੇ ਰੱਖਦੇ ਅਸੀਂ, ਠੀਕ ਹੈ।
ਸਹੀ ਆ। ਆ ਸੀਲ ਛਲਾਕ ਪੂਰੀ ਆ ਦੋਸਤੋ, ਵੇਖ ਲਓ ਪਲਟੂ ਬਾਈ ਚਾਰ ਸਪਰੇ ਹੱਥ ਮਾਰਿਆ। ਇਹ ਸੂਈ ਵੀ ਕਸੂਣ ਵਾਲੀ ਆ?
ਇਹ ਗੱਭਣ ਆ ਬਾਈ, ਬੱਚਾ ਉਹਦੇ ਹੀ ਆ।
ਇਹ ਗੱਭਣਾ। ਉਹ ਬੱਚਾ ਕਿਹਦਾ? ਅੱਛਾ ਇਹ ਬੱਚਾ ਉਹਦਾ।
ਹਾਂਜੀ,
ਜਿਹੜੀ ਸੂਈ ਆ ਦੋਸਤੋ ਉਹਦਾ ਬੱਚਾ ਹੈ। ਬੱਚਾ ਕਿ ਬੱਸੀ ਆ ਮਗਰ?
ਇਹ ਬੱਚਾ ਹੈਗਾ।
ਬੱਚਾ, ਠੀਕ ਆ। ਤੇ ਜਿਹੜਾ ਆਹ ਦੋਸਤੋ ਨਾਗਾ ਚੈੱਕ ਕਰ ਲਓ, ਟੌਪ।
ਆਹ ਦੇਖ ਲੈ ਬਾਈ, ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਵਿਚਾਰੀ ਦਾ। ਹਾਂ, ਸੀਲ ਠੰਡੀ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਗੜਬੜ ਪਸ਼ੂ ਤੇ ਲਿਆਉਂਦੇ ਨਹੀਂ।
ਸਹੀ ਆ, ਸਹੀ ਆ। ਬਾਕੀ ਕੱਦ ਕੱਦ ਦੇਖ ਲਓ ਦੋਸਤੋ, ਦਰਮਿਆਨੇ ਕੱਦ ਦਾ ਸੋਹਣੀ ਆ ਵੈੜ।
ਹਾਂ ਹਾਂਜੀ, ਇਹ ਹੋਊਗਾ ਦੂਜੇ ਜੀ।
ਇਹ ਕਿਹੜੇ ਸੂਏ ਆ? ਦੂਜੇ।
ਹਾਂਜੀ, ਸੀਲ ਠੰਡੀ ਆ।
ਓਕੇ, ਚਾਰੇ ਥਣ ਆ ਮਗਰ ਨਿੱਬ ਜੀ ਕਿਵੇਂ ਇਹਦੇ ਇੱਕ ਬੁੱਬੀ ਜੀ? ਠੀਕ ਕਿੱਥੇ ਆ?
ਬੁੱਬੀ ਬਾਬੇ ਤਾਂ ਊਂ ਹੁੰਦੀ ਹੈ ਮਾੜੀ ਮੋਟੀ, ਠੀਕ ਹੈ।
ਅੱਛਾ ਠੀਕ ਆ, ਚਾਰੇ ਥਣ ਦੋਸਤੋ ਨਿਖੜਵੇਂ ਆ। ਤੇ ਬਾਕੀ ਦੋਸਤੋ ਤੁਹਾਨੂੰ ਦੱਸਤਾ ਵੀ ਬਾਈ ਪਲਟੂ ਨੇ ਸਾਰੀ ਡਿਟੇਲਾਂ ਦਿੱਤੀਆਂ ਵੈੜ ਦੀਆਂ, ਤਾਂ ਹੀ ਅਸੀਂ ਵੀਡੀਓ ਵੀ ਥੋੜੀ ਲੰਬੀ ਲੈ ਕੇ ਆਏ ਆ।
ਹਾਂਜੀ ਹਾਂਜੀ,
ਚੰਗੀਆਂ
ਕਿਹੜੀ ਬੁੱਬੀ ਕਹਿੰਦਾ ਬਾਈ, ਦਿਖਾਈ ਯਾਰ ਮੈਨੂੰ ਵੀ।
ਆ ਉਹ ਵੇ ਨੀਚੇ ਵਿਚਾਲੇ ਲੇਵੇ ਦੇ।
ਕਿੱਥੇ? ਮੈਂ ਨਹੀਂ ਦੇਖ ਸਕਿਆ। ਓਹੋ, ਉਹ ਤਾਂ ਕੋਈ ਗੱਲ ਨਹੀਂ, ਰੇਟ 'ਚ ਹੋ ਜੋ, ਬੁੱਬੀ ਬਾਬੇ ਸਭ ਕਰ ਦਾਂਗੇ ਸੈੱਟ।
ਹਾਂ ਚੱਲਦੀ ਤਾਂ ਨਹੀਂ?
ਨਾ, ਉਹ ਚੱਲਦੇ ਨਹੀਂ।
ਠੀਕ ਆ, ਠੀਕ ਹੈ ਦੋਸਤੋ, ਬੇਝਿਜਕ ਹੋ ਕੇ ਆ ਜਾਓ ਫਾਰਮ ਦੇ ਵਿੱਚ, ਤੁਸੀਂ ਦੇਖ ਲਓ, ਚੈੱਕ ਕਰੋ।
ਹੂੰ
ਬਾਕੀ ਤਾਂ ਹੁਣ ਤਾਂ ਮਾਲ ਥੋੜਾ ਹੈਗਾ, ਥੋੜਾ ਗਰਮੀ ਕਰਕੇ ਵੀ ਹੋ ਜਾਂਦਾ ਨਾ, ਮਾਲ ਮਿਲਦਾ ਘੱਟ ਆ।
ਸਹੀ ਹੈ।
ਤੇ ਬਾਈ ਕੋਲ ਤਾਂ ਰੌਣਕਾਂ ਲੱਗੇ ਰਹਿੰਦੀਆਂ। ਤੇ ਬਾਕੀ ਪਲਟੂ ਬਾਈ ਦੁਬਾਰਾ ਆ ਗਿਆ, ਤੁਸੀਂ ਆਹ ਦੇਖ ਲਓ ਸਫਾਈ ਵਗੈਰਾ ਓਕੇ ਕਰੀ ਪਈ ਆ। ਤੇ ਜਿਹੜਾ ਰੇਟ ਪ੍ਰਾਈਸ ਆ ਉਹ ਬਾਈ ਨਾਲ ਗੱਲ ਕਰ ਲਿਓ, ਨੰਬਰ ਆ ਸਕਰੀਨ ਤੇ ਚੱਲੂਗਾ। ਡਿਟੇਲ ਤੁਹਾਨੂੰ ਸਭ ਦੀ ਸਾਂਝੀ ਕਰਤੀ ਆ। ਤੇ ਮਿਲਦੇ ਆ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।